ਇਹ ਪਿਆ ਕੱਲਾ ਖੜਾ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Saab channel ਤੇ। ਲਓ ਜੀ, ਅੱਜ ਆਪਾਂ ਲੈ ਕੇ ਆਏ ਇੱਕ ਤੋਕੜ ਮੱਝ ਦੀ ਵੀਡੀਓ। ਬਹੁਤ ਸੋਹਣੀ ਚੰਗੀ ਝੋਟੀ ਹੈ। ਪਹਿਲਾਂ ਤਾਂ ਤੁਸੀਂ ਚਵਾਈ ਚੈੱਕ ਕਰ ਲਓ। ਚਵਾਈ ਚਵੂਈ ਪੂਰੀ ਵਧੀਆ ਤੇ ਥਣ ਵੀ ਪੂਰੀ ਵਿੱਥੀ ਤੇ ਲੱਗੇ ਹੋਏ। ਪੂਰੀ ਮੋਟੀ ਧਾਰ ਹੈ ਤੇ ਪਿੱਛੋਂ ਵੀ ਕੋਈ ਸਾਈਡ ਨਹੀਂ, ਥਣ ਲੇਵਾ ਪੂਰਾ ਸਾਫ਼ ਹੈ। ਚੰਗੇ ਕੱਦ 'ਚ ਹੈ ਤੇ ਫੇਸ ਵੀ ਬਹੁਤ ਚੰਗਾ, ਚੰਗੀ ਝੋਟੀ ਪਾਲਣ ਯੋਗ ਹੈ। ਤੇ ਨਾਮ ਐਡਰੈਸ ਤੁਹਾਨੂੰ ਦੱਸ ਦਿੰਦੇ ਆ, ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ, ਪੱਤੀ ਕਰਮਚੰਦ ਆ ਜੀ। ਬਾਈ ਦੀਪੇ ਦਾ ਘਰ ਪੁੱਛ ਕੇ ਆ ਸਕਦੇ ਹੋ ਤੁਸੀਂ, ਰਾਮ ਸਿਰੇ ਗੁਰਦੁਆਰੇ ਕੋਲੇ। ਕਿੰਨਵੇਂ ਸੂਏ ਬਾਈ ਇਹ?
ਇਹ ਬਣੇ ਆਪਣੇ ਦੂਜੇ ਸੂਏ ਆ ਨੇ।
ਠੀਕ ਹੈ। ਬੱਚਾ ਹੈ ਨਹੀਂ, ਮਿਲਣ ਨੂੰ ਕੁਛ ਨਹੀਂ ਕਹਿੰਦੀ?
ਨਾ ਨਾ, ਆਪਣੇ ਜਿਵੇਂ ਬਾਹਲੀ ਠੰਡੀ ਆ, ਦੇਖ ਲਓ, ਉਹਦੇ ਹੁਣ ਇੱਥੋਂ ਆ ਕੇ ਦੁਬਾਰੇ ਬਹਿ ਜਾਓ।
ਹਾਂ, ਕੋਈ ਟੀਕਾ ਟੱਲਾ ਨਹੀਂ, ਕੋਈ ਉਹ ਨਹੀਂ, ਬਸ ਚਾਟ ਸਿੱਟੀ ਆ ਬਾਈ ਨੇ ਤੇ ਐਂ ਬਹਿ ਗਿਆ।
ਕੋਈ ਟੀਕਾ ਨਹੀਂ। ਤਿੰਨ ਵਾਰੀ ਚੋਲੋ ਦਿਨ ਵਜੇ ਹੁਣ ਤਾਂ।
ਹਾਂ, ਦੁੱਧ ਕਿੰਨਾ ਬਾਈ ਇਸ ਟਾਈਮ?
ਦੁੱਧ ਬਣੇ ਵੀ 7 ਨਹੀਂ ਕਹਿੰਦੇ ਨਾ, ਪੂਰਾ 6.5 ਕਿਲੋ ਆ, 6.5 ਤੋਂ ਵੱਧ ਹੀ ਹੋਊ, ਪੂਰਾ ਘੱਟ ਨਹੀਂ।
ਠੀਕ ਹੈ। ਗੱਭਣ?
ਗੱਭਣ ਹੈ ਨਹੀਂ ਬਣੇ, ਤਾਰਾਂ ਦੇਈ ਜਾਂਦੀ ਆ।
ਠੀਕ ਹੈ। ਤੇ ਕੀ ਰੇਟ ਕਰਦੇ ਹੋ?
ਹੂੰ।
ਜਮਾ ਲੈਣ ਦੇਣ ਚਾਹੀਦਾ ਦੱਸ ਦਿਓ।
ਲੈਣ ਦੇਣ ਬਣੇ 70,000 ਰੁਪਈਆ ਇਹਦਾ।
ਠੀਕ ਹੈ, ਜਮਾ ਲੈਣ ਦੇਣ ਬਾਈ ਕਹਿੰਦਾ 70,000 ਦੀ ਦੇਣੀ ਆ ਤੇ ਤਾਰਾਂ ਦੇਈ ਜਾਂਦੀ ਆ, ਬਣ ਜੂਗੀ।
ਹਾਂ।
ਚਲੋ ਜੇ ਕਿਸੇ ਨੇ ਪਾਲਣ ਨੂੰ ਲੈਣੀ ਆ ਤਾਂ ਝੋਟੀ ਚੰਗੀ ਆ। 6.5 ਲੀਟਰ ਦੁੱਧ ਤਿਆਰ ਆ। ਤੇ ਫੋਨ ਨੰਬਰ ਦੱਸਿਓ ਬਾਈ।
88474 ਬਣੇ 32169।
88474 32169।
ਹਾਂਜੀ।
ਤੇ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਕਿਸੇ ਦੇ ਪਸੰਦ ਆਉਂਦੀ ਆ। ਤੇ ਆ ਚੋਣ ਚੂਣ ਨੂੰ ਕੋਈ ਲੱਤ ਵੀ ਨਹੀਂ ਹਿਲਾਉਂਦੀ, ਪੂਰੀ ਚੰਗੀ ਚਵਾਈ, ਭਾਵੇਂ ਧਾਰਾਂ ਮਾਰ ਕੇ ਲੈ ਜੇ ਕੋਈ ਵੀਰ, ਜੇ ਕੋਈ ਦੂਰ ਨੇੜੇ ਦਾ। ਤੇ ਕਿਸੇ ਦੇ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ।